ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹੈਗੀ। ਅੱਜ ਮੈਂ ਇੱਕ ਬਣਾਉਣ ਲੱਗੀ ਹਾਂ ਨਾਈਸ ਜਿਹਾ, ਵਧੀਆ ਜਿਹਾ ਕੋਈ ਨਵਾਂ ਸਟਾਈਲ ਦਾ ਖਾਣਾ। ਤੇ ਮੈਂ ਗੁੰਨਿਆ ਸੀ ਆਟਾ ਦਾਲ ਵਾਲਾ, ਤੇ ਬੱਚੇ ਕਹਿੰਦੇ ਅਸੀਂ ਦਾਲ ਵਾਲੀ ਰੋਟੀ ਨਹੀਂ ਖਾਣੀ ਅੱਜ, ਤੇ ਬਾਹਰ ਵੈਦਰ ਵੀ ਨਹੀਂ ਇੰਨਾ ਸੋਹਣਾ ਹੈਗਾ, ਤੇ ਬਾਹਰ ਠੰਡ ਵੀ ਬਹੁਤ ਤੇ ਮੀਂਹ ਵੀ ਬਹੁਤ ਪੈ ਰਿਹਾ, ਤੇ ਇਸ ਕਰਕੇ ਤੇ ਕਹਿੰਦੇ ਅੱਜ ਸਾਡੇ ਲਈ ਕੁਝ ਚਾਹੀਦਾ ਸਾਨੂੰ ਸਪੈਸ਼ਲ। ਸਪੈਸ਼ਲ ਖਾਣੇ ਦੇ ਵਿੱਚ ਹੁਣ ਮੈਂ ਤਿਆਰ ਕਰਨ ਲੱਗੀ ਕੋਈ ਸਪੈਸ਼ਲ ਖਾਣਾ, ਤੁਹਾਨੂੰ ਦਿਖਾਉਂਦੀ ਹਾਂ। ਮੈਨੂੰ ਨਹੀਂ ਲੱਗਦਾ ਕਿ ਤੁਸੀਂ ਕਦੇ ਇਹਨੂੰ ਬਣਾਇਆ ਹੋਊਗਾ, ਤੇ ਮੈਂ ਤੁਹਾਨੂੰ ਨਾਲ ਦੀ ਨਾਲ ਬਣਾ ਕੇ ਦਿਖਾਉਂਦੀ ਹਾਂ। ਤੇ ਮੈਂ ਕੱਟ ਰਹੀ ਹਾਂ ਮਿਰਚਾਂ, ਤੇ ਉਹ ਸੁਣਦਾ ਹੋਣਾ ਮੇਰਾ ਰਾਜਾ ਰੌਲਾ ਪਾਉਣ ਲੱਗਿਆ, ਉਹਨੂੰ ਮੈਂ ਹਾਕਾਂ ਮਾਰੀਆਂ ਕਿ ਆ ਜਾ ਇੱਥੇ ਮੇਰੇ ਕੋਲੇ। ਪਰ ਠੰਡ ਦਾ ਮੌਸਮ ਹੋਵੇ ਤੇ ਮੀਂਹ ਵੀ ਇੰਨਾ ਪੈਂਦਾ ਹੋਵੇ ਨਾ, ਤੇ ਫਿਰ ਤੁਹਾਨੂੰ ਲੱਗਦਾ ਹੁੰਦਾ ਕਿ ਵੀ ਹਾਂ, ਹੁਣ ਤਾਂ ਕਰਾਰਿਆ ਜਿਹਾ ਮਿਰਚਾਂ ਜਿਹੀਆਂ ਵਾਲਾ ਕੋਈ ਚੀਜ਼ ਚਾਹੀਦੀ ਹੈ। ਤੇ ਮੇਰਾ ਦਾਲ ਵਾਲਾ ਆਟਾ ਗੁੰਨਿਆ ਪਿਆ, ਤੇ ਹੁਣ ਮੈਂ ਉਹਦਾ ਹੀ ਕੁਛ ਨਾ ਕੁਛ ਗਾਂਹ ਦੀ ਗਾਂਹ ਕਰਕੇ ਬਣਾਉਂਦੀ ਹਾਂ ਤੇ ਤੁਹਾਨੂੰ ਦਿਖਾਉਂਦੀ ਹਾਂ। ਮੈਨੂੰ ਪਤਾ ਕਿ ਤੁਸੀਂ ਕਦੇ ਨਹੀਂ ਬਣਾਇਆ ਹੋਊਗਾ। ਲਓ ਜੀ, ਮਿਰਚਾਂ ਆਪਾਂ ਵੀ ਕੱਟਤੀਆਂ ਮੋਟੀਆਂ ਮੋਟੀਆਂ, ਜਿਹਨੂੰ ਆ ਗਈਆਂ ਤੇ ਉਹਨੂੰ ਆਵੇ ਸਵਾਦ ਮਿਰਚਾਂ ਖਾਣ ਦਾ। ਲਓ ਜੀ, ਮੈਂ ਲੱਗੀ ਹਾਂ ਲੰਬੇ ਲੰਬੇ ਪਿਆਜ਼ ਕੱਟਣ, ਤੇ ਐਂਡ ਤੇ ਤੁਹਾਨੂੰ ਵਿੱਚ ਪਾਤੀਆਂ ਹਰੀਆਂ ਮਿਰਚਾਂ ਦੇ। ਹੁਣ ਮੈਂ ਲੈ ਕੇ ਆਉਂਦੀ ਹਾਂ ਪਾਲਕ ਧੋ ਕੇ। ਪਾ ਦੇਣੀ ਹੈ ਇਹ ਮੋਟੀ ਮੋਟੀ ਕੱਟ ਕੇ, ਬਾਹਲੀ ਬਰੀਕ ਨਹੀਂ ਕਰਨੀ ਕਿਉਂਕਿ ਆਪਾਂ ਵੀ ਦਿਖਾਉਣੀ ਆ। ਤੇ ਹੁਣ ਇਹਦੇ ਵਿੱਚ ਆਪਾਂ ਦਾਲ ਵਾਲਾ ਆਟਾ, ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ, ਇਹਨੂੰ ਕਰਾਂਗੇ ਪਤਲਾ। ਹੁਣ ਆਪਾਂ ਇਹਦੇ ਵਿੱਚ ਪਾਤਾ ਆਟਾ, ਤੇ ਬਾਕੀ ਦਾ ਜੇ ਪਤਲਾ ਘੱਟ ਹੋਇਆ ਤਾਂ ਆਪਾਂ ਹੋਰ ਪਤਲਾ ਕਰ ਲਾਂਗੇ। ਚਲੋ ਜੀ। ਇਹ ਨੂਨ ਦਾ ਪੰਜਾਬੀਆਂ ਦੇ, ਏਸ਼ੀਅਨ ਦੇ ਘਰ 'ਚ ਤਾਂ ਫਿਰ ਆਪਣਾ ਗੁਜ਼ਾਰਾ ਕੋਈ ਹੈ ਨਹੀਂ ਇਹਦੇ ਬਿਨਾਂ। ਮਸਾਲਾ, ਗਰਮ ਮਸਾਲਾ, ਧਨੀਆ, ਆਪਾਂ ਕੋਈ ਸਪੈਸ਼ਲ ਆਪਾਂ ਕੋਈ ਚੀਜ਼ ਨਹੀਂ ਪਾਈ ਇਹਦੇ ਵਿੱਚ, ਸਿੰਪਲ ਚੀਜ਼ਾਂ ਪਾਈਆਂ ਮੈਂ। ਤੇ ਹੁਣ ਇਹਦੇ ਵਿੱਚ ਕੀ ਰਹਿ ਗਿਆ, ਸਿੰਪਲ ਚੀਜ਼ਾਂ ਆਪਾਂ ਪਾ ਕੇ ਇਹਨੂੰ ਕਰਦੇ ਹਾਂ ਮਿਕਸ। ਬਣਾ ਕੇ ਦਿਖਾਉਂਦੀ ਹਾਂ ਤੁਹਾਨੂੰ ਵੀ ਇਹਦੀ ਨਵੀਂ ਡਿਸ਼ ਕਿੱਦਾਂ ਦੀ ਬਣਦੀ ਆ। ਜਿਹੜੀ ਮੂੰਗੀ ਦਾਲ ਆ, ਉਹ ਬਹੁਤ ਹੈਲਥੀ ਹੁੰਦੀ ਆ, ਫੁੱਲ ਆਫ ਪ੍ਰੋਟੀਨ ਹੁੰਦੀ ਆ, ਇਸ ਕਰਕੇ। ਤੇ ਬੱਚੇ ਜੇ ਮਾਹਾਂ ਦੀ ਦਾਲ ਹੋ ਗਈ ਜਾਂ ਮੂੰਗੀ ਦੀ ਦਾਲ ਹੋ ਗਈ, ਕੱਲੀ ਮੂੰਗੀ ਮਸਰੀ ਨੂੰ ਛੱਡ ਕੇ ਬਾਕੀ ਸਾਰੀਆਂ ਦਾਲਾਂ ਨੂੰ ਬਹੁਤ ਪਸੰਦ ਕਰਦੇ ਆ ਉਹ ਖਾਣੀਆਂ, ਤੇ ਕਹਿੰਦੇ ਉਹਦੇ ਨਾਲ ਫਿਰ ਢਿੱਡ ਭਰ ਜਾਂਦਾ ਜਦੋਂ ਆਪਾਂ ਰੋਟੀ ਪ੍ਰੋਪਰ ਖਾਂਦੇ ਆ। ਜਿਹੜੇ ਆ ਕੁੰਡੇ ਇਹਨਾਂ ਦੇ ਸਾਈਡ ਤੇ ਕਰ ਲਈਦੇ ਕਿ ਜਦੋਂ ਆਪਾਂ ਕੜਾਹੀ ਦੇ ਯੂਜ਼ ਕਰਨੀ ਆ ਤੇ ਇਹਦੇ ਕਰਕੇ ਫਿਰ ਇਹ ਕੋਈ ਆਪਾਂ ਨੂੰ ਪ੍ਰੋਬਲਮ ਨਾ ਆਵੇ।
ਜੀ ਮੂੰਗੀ ਦੀ ਦਾਲ ਦੇ ਪਕੌੜੇ। ਬਚੀ ਹੋਈ ਹੈ, ਉਹਨੂੰ ਮਿਕਸ ਕਰਕੇ ਸਾਰੇ ਨੂੰ ਉਹਦੇ ਵਿੱਚ ਆਟਾ ਪਾ, ਬੇਸਣ ਪਾ ਲਓ, ਆਟਾ ਨਹੀਂ ਪਾਉਣਾ, ਬੇਸਣ ਪਾ ਲਓ, ਸਾਰਾ ਬੇਸਣ ਪਾ ਕੇ ਪਿਆਜ਼ ਪਾ ਲਓ ਤੇ ਜੇ ਆਲੂ ਪਾਉਣੇ ਤੁਸੀਂ ਪਾ ਲਓ, ਜੇ ਕੋਈ ਹੋਰ ਸਬਜ਼ੀਆਂ ਹੈਗੀਆਂ ਉਹ ਪਾ ਲਓ, ਮਿਕਸ ਕਰਕੇ ਤੇ ਵਧੀਆ ਹੈਲਥੀ ਪਕੌੜੇ ਬਣਦੇ ਆ ਇਹ। ਲਓ ਜੀ, ਪਕੌੜੇ ਗਏ ਆਪਣੇ ਬਣ। ਆ ਗਏ। ਤੇ ਤੇਲ ਕਰਤਾ ਆਪਾਂ ਬੰਦ। ਕੀ ਬਣੇ ਆ ਇਹ ਦੇਖੋ, ਨਾ ਤਾਂ ਤੇਲ ਇੰਨਾ ਅੱਛਾ ਤੇ ਇੱਕਦਮ ਇੰਨੇ ਕੱਚ ਕੱਚ ਕਰਦੇ, ਕੱਚ ਕੱਚ ਕਰਕੇ। ਤੇ ਹੁਣ ਇਹਦੇ ਨਾਲ ਹੋ ਜੇ ਆਪਣਾ ਚਾਹ ਦਾ ਕੱਪ ਤੇ ਫਿਰ ਦੇਖੋ ਕਿੰਨਾ ਮਜ਼ਾ ਆਉਂਦਾ ਨਾ। ਸੁਣਦਾ ਖਟ ਖਟ, ਬਹੁਤ ਕਰੰਚ ਆ। ਮੈਨੂੰ ਲੱਗਦਾ ਤੁਸੀਂ ਕਿਸੇ ਨੇ ਬਣਾਏ ਨਹੀਂ ਹੋਣੇ। ਹੁਣ ਤੁਸੀਂ ਨਾ ਜਿੱਦੇ ਦਾਲ ਬਣਾਇਓ, ਥੋੜੀ ਦਾਲ ਨੂੰ ਜ਼ਿਆਦਾ ਬਣਾਇਓ, ਦਾਲ ਜ਼ਿਆਦਾ ਬਣਾ ਕੇ ਫਿਰ ਉਹਦੇ ਬਣਾਇਓ ਪਕੌੜੇ। ਜੇ ਤੁਸੀਂ ਬੇਸਣ ਪਾਉਣਾ ਤਾਂ ਪਾ ਲਿਓ, ਪਰ ਮੇਰੇ ਕੋਲ ਸੀਗਾ ਜੌਂ ਦਾ ਆਟਾ, ਮੈਂ ਜੌਂ ਦਾ ਆਟਾ ਯੂਜ਼ ਕਰਦੀ ਹਾਂ। ਤੁਸੀਂ ਵੀ ਪਕੌੜੇ ਖਾਓ ਤੇ ਨਾਲੇ ਇਹਦਾ ਟੇਸਟ ਵੀ ਇੰਨਾ, ਬਣਾ ਕੇ ਦੇਖਿਓ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਪਕੌੜੇ ਖਾ ਲਾਂ ਚਾਹ ਨਾਲ।